ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਅੱਗ ਆਪਾਂ ਨੇ ਮਾਰਤਾ। ਸੁੱਕੀ ਬਿਜਾਈ ਦੀ ਸਲਾਹ ਏ ਬੀਜਣ ਦੀ, ਇੱਕ ਸੌ ਛੱਬੀ ਵੀ ਬੀਜਣਾ। ਪਹਿਲਾਂ ਆਪਾਂ ਨੇ ਪਲਟਾਓ ਹਲ ਫੇਰਤੇ ਤੇ ਤੇ ਫਿਰ ਕੰਪਿਊਟਰ ਕਰਾ ਫਰਿਆ ਕੇ ਵਾਹਣ ਭਰ ਕੇ ਹੁਣ ਇਹਨੂੰ ਗਿੱਲ ਨਰਮ ਨਰਮ ਜਿਹਨੂੰ ਬਾਤਾ। ਹੁਣ ਇਹ 'ਚ ਸਵੇਰੇ ਆਪਾਂ ਸੁੱਕੀ ਜੀਰੀ ਬੀਜਾਂਗੇ। ਤੇ ਆਪਾਂ ਆਪਣੇ ਮਿੱਤਰ ਦੀ ਮਿਲ ਗਈ ਦੀ ਮਸ਼ੀਨ ਆਪਾਂ ਪਾ ਲਿਆਏ ਤੇ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਦੇਖਾਂ ਦਿਖਾਉਂਦੇ ਰਹਾਂਗੇ ਵੀ ਕਿਵੇਂ ਕਿਵੇਂ ਹੁੰਦੀ ਆ, ਵੀ ਕੀ ਕੀ ਕਰਿਆ। ਪਹਿਲੀ ਵਾਰ ਲੱਗ ਬੀਜਣ ਲੱਗੇ ਆ, ਅੱਠ ਨੌ ਵਿੱਘੇ ਥਾਂ ਆ ਜੀ। ਤੇ ਬੀ ਵੀ ਆਪਣਾ ਭਿਉਂਤਾ ਪਿਆ, ਹੁਣ ਆਪਾਂ ਕੱਢਾਂਗੇ ਸ਼ਾਮ ਨੂੰ ਢੋਲੀ ਚੋਂ ਬਾਹਰ। ਤੇ ਚਲੋ ਸਵੇਰੇ ਇਹਨੂੰ ਬੀਜਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਮਸ਼ੀਨ ਤੇ ਬਿਜਾਈ, ਕਿੰਨੇ ਕਿਲੋ ਬੀਜ ਪੈ ਗਿਆ ਤੇ ਕਿੰਨਾ ਰੇਹ ਪਾਇਆ। ਤੁਹਾਨੇ ਸੁਹਾਗੇ ਦਾ ਕੰਮ ਨਿਬੇੜਤਾ ਤੇ ਤੁਹਾਨੂੰ ਹੁਣ ਦਿਖਾਉਣੇ ਆ ਮਸ਼ੀਨ ਦਸ਼ਮੇਸ਼ ਵਾਲਿਆਂ ਦੀ। ਪੰਜ ਪਾ ਲਿਆ ਤੇ ਧੋ ਧੂਤੀ, ਉਹ ਸਾਫ ਸਫਾਈਆ ਕਰਤਾ ਤੇ ਤੇਲ ਤੂਲ ਉਹਨੂੰ ਸਵੇਰੇ ਲਾ ਕੇ ਸਵੇਰੇ ਆਪਾਂ ਸ਼ੁਰੂ ਕਰਾਂਗੇ ਬੀਜਣੀ ਸੁੱਕੀ ਜੀਰੀ। ਮਸ਼ੀਨਾਂ ਦੀ ਆਪਣੇ ਦੋਵਾਂ ਦੀ ਕਰਤੀ ਦੀ ਰਿਪੇਅਰ ਤੇ ਆਪਾਂ ਇੱਧਰ ਢੱਕਤੀ ਦੀ ਖੜਾ ਕੇ ਬਾਹਰ, ਉਹ ਟਰਾਲੀ ਵੀ ਢੱਕਤੀ। ਤੇ ਆ ਆਪਣੇ ਹੁਣ ਇਹਦਾ ਬਾਈ ਆਪਾਂ ਨੇ ਲਵਾਉਣਾ ਔਗਰ, ਦਾਣੇ ਵਾਲਾ ਔਗਰ ਖਰਾਬ ਆ, ਉਹ ਲਵਾਉਣਾ ਇੱਕ ਦੋ ਦਿਨ ਨੂੰ। ਤੁਹਾਨੂੰ ਨਾਲੇ ਮੁੰਡਿਆਂ ਦੀ ਵਰਕਸ਼ਾਪ ਦਿਖਾਵਾਂਗੇ, ਸੌਲੀ ਪਿੰਡ ਤੋਂ ਲਵਾ ਕੇ ਲਿਆਵਾਂਗੇ। ਤੇ ਆਹ ਲਿਆਂਦੀ ਆ ਜੀਰੀ ਬੀਜਣ ਵਾਲੀ ਸੁੱਕੀ ਜੀਰੀ ਮਸ਼ੀਨ। ਕੱਲ੍ਹ ਨੂੰ ਦੇਖਾਂਗੇ ਚਲਾ ਕੇ ਆਪਾਂ। ਤੇ ਮੂਹਰਲੇ ਢਾਪੇ 'ਚ ਡਾਈ ਪੈਂਦਾ ਤੇ ਆਹ ਇਹਦਾ ਉਰੇ ਸਾਰਿਆਂ 'ਚ ਬੀ ਪਊਗਾ। ਤੇ ਮਗਰ ਇਹਦੇ ਲਾਈਆਂ ਵੀ ਨੇ ਸੰਗਲੀਆਂ ਖੁੱਡ ਢਕਾਉਣ ਨੂੰ, ਵੀ ਢਕਿਆ ਜਾਵੇ ਨਾਲ ਦੀ ਨਾਲ, ਨੰਗਾ ਨਾ ਰਹੇ। ਆਹ ਚੀਜ਼ ਲਾਈ ਵੀ ਆ, ਬੁਰਸ਼ ਲਾਏ ਵੇ ਨੇ ਦਾਣਾ ਥੱਲੇ ਸਾਫ਼ ਕਰਨ ਨੂੰ। ਇਹਦੀ ਐਡਜਸਟਮੈਂਟ ਉਰੇ ਦਿੱਤੀ ਵੀ ਆ, ਜੇ ਬੀ ਘਟਾਉਣਾ ਵਧਾਉਣਾ ਤਾਂ ਟਾਪਾ ਥੋੜ੍ਹਾ ਥੱਲੇ ਕਰਨਾ ਪੈਂਦਾ, ਜੇ ਵਧਾਉਣਾ ਤਾਂ ਉੱਪਰ। ਪਹਿਲਾਂ ਮੈਨੂੰ ਲੱਗਦਾ ਇਹ 'ਚ ਬੀਜੀ ਵੀ ਆ ਨਾ, ਫਿਰ ਆ ਵਧਾ ਕੇ ਬੀਜੀ ਵੀ ਆ।
ਹੂੰ।
ਤੇ ਚੱਲ ਹੁਣ ਆਪਾਂ ਚੱਲਦੇ ਹਾਂ ਉੱਥੋਂ ਡਾਈ ਲੈ ਕੇ ਆਉਣਾ ਤੇ ਤੁਹਾਨੂੰ ਸਵੇਰੇ ਦਿਖਾਵਾਂਗੇ।
ਠੀਕ ਹੈ ਬਾਈ
ਹੈਂ, ਠੀਕ ਆ।
ਠੀਕ ਹੈ ਬਾਈ।
ਹਾਂ, ਲਓ ਜੀ, ਦੂਏ ਦਿਨ ਦਾ ਸਵੇਰ ਦਾ ਹੋ ਗਿਆ ਟਾਈਮ। ਸੁਹਾਗਾ ਆਪਾਂ ਨੇ ਮਾਰਿਆ ਦੁਬਾਰੋਂ, ਥੋੜ੍ਹਾ ਜਿਹਾ ਕੈੜਾ ਕਰਿਆ ਤੇ ਬਾਕੀ ਮਸ਼ੀਨ ਨੂੰ ਵੀ ਤੇਲ ਪਾਣੀ ਦੇਤਾ ਆਪਾਂ ਨੇ ਤੇ ਬੀ ਬੂ ਸੈੱਟ ਕਰਤਾ। ਆਹ ਦੂਈ ਗਲੀ 'ਚ ਕਰਤਾ, ਵਧਾਇਆ ਥੋੜ੍ਹਾ ਜਿਹਾ। ਤੇ ਕੁਲਵਿੰਦਰ ਲੱਗਿਆ ਸੰਗਲੀਆਂ ਕੱਸਣ ਤੇ ਕਰਦੇ ਆ ਕੰਮ ਸ਼ੁਰੂ, ਫਿਰ ਤੁਹਾਨੂੰ ਦਿਖਾਉਣੇ ਆ ਸ਼ੁਰੂ ਕਰਕੇ ਕੰਮ ਕੀ ਬਣਦਾ। ਡਾਈ ਦਾ ਥੈਲਾ ਲਿਆਂਦਾ, ਡਾਈ ਪਾ ਕੇ ਤੇ ਬੀ ਪਾਉਣੇ ਆ ਤੇ ਬੀਜਦੇ ਆ। ਇੱਕ ਪਾਸਾ ਆਲੇ ਦੁਆਲੇ ਗੇੜਾ ਦੇਣ ਲੱਗਿਆ ਜੀ, ਤਿੰਨ ਫੁੱਟ ਭਰ ਕੇ ਚਲਾਤਾ ਕੰਮ, ਤਰ੍ਹਾਂ ਬਣਦੀ ਆ। ਬਾਕੀ ਦੇਖੋ ਹਰੀ ਹੁਰੀ ਕਿਵੇਂ ਹੁੰਦੀ ਆ, ਉਹ ਤੁਹਾਨੂੰ ਦਿਖਾਉਂਦੇ ਰਹਾਂਗੇ ਨਾਲ ਦੀ ਨਾਲ। ਚਾਹੇ ਅਸੀਂ ਸ਼ਾਰਟਸ ਪਾਇਆ ਕਰੀਏ, ਚਾਹੇ ਛੋਟਾ ਬਲੌਗ ਬਣਾ ਕੇ ਪਾਇਆ ਕਰੀਏ ਵੀ ਕਿੰਨੇ ਦਿਨ 'ਚ ਕਿੰਨੀ ਨਿਕਲਦੀ ਆ। ਤੇ ਚੱਲ ਰਿਹਾ ਜੀ ਕੰਮ ਵਧੀਆ। ਇੰਨੀ ਕੁ ਆਪਾਂ ਨੇ ਬੀਜ ਤੀ ਤੇ ਸਪਰੇਅ ਵਾਲੇ ਨੂੰ ਕਰਿਆ ਸੀ ਫੋਨ, ਉਹ ਕਹਿੰਦਾ ਵੀ ਮੈਂ ਸ਼ਾਮ ਨੂੰ ਭੇਜੂੰਗਾ ਮਸ਼ੀਨ ਜੀ, ਨਾਲੇ ਕਰਾ ਦੇਣਾ, ਨਾਲੇ ਪਾਣੀ ਵਧੀਆ ਲੱਗ ਜੂਗਾ ਤੇ ਨਾਲੇ ਉਹਨੂੰ ਦਵਾਈ ਕਹਿ ਤਾ, ਦਵਾਈ ਲਿਆਊਗਾ ਆਪਣੀ। ਬਾਕੀ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਸਪਰੇਅ ਕਰਨ ਆਊ ਘੋੜਾ ਜਿਹਾ ਉਹ ਵੀ ਕਿਵੇਂ ਕਰਦਾ। ਹਾਂ ਭਾਈ ਦੇਖੀ ਉਹ ਬਚ ਗਿਆ ਫਿਰ ਛਿੱਟਾ ਮਾਰ ਦਾਂਗੇ। ਵਧੀਆ ਚੱਲ ਰਿਹਾ ਜੀ ਕੰਮ।